ਪਰਚੀਨ ਸ਼ਿਵਾਲਾ ਮੰਦਿਰ ਸੁਲਤਾਨ ਵਿੰਡ ਰੋਡ ਵਿਖੇ ਭਗਵਾਨ ਸ਼ਾਲੀਗ੍ਰਾਮ ਅਤੇ ਮਾਤਾ ਤੁਲਸੀ ਜੀ ਦਾ ਵਿਵਾਹ ਬੜੀ ਸ਼ਰਧਾ ਤੇ ਧੂਮਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਡਾਕਟਰ ਗੁਰਪੂਰਨ ਸਿੰਘ ਬੰਸਲ ਵੱਲੋਂ ਕੰਨਿਆਦਾਨ ਕਰਨ ਦੀ ਸੇਵਾ ਨਿਭਾਈ ਗਈ। ਇਸ ਮੌਕੇ ਪ੍ਰਧਾਨ ਦੀਪਕ ਤੁੰਨਾ, ਵਿਜੇ ਸ਼ਰਮਾ, ਦੀਪਕ ਧੀਰ, ਚਰਨਜੀਤ ਸ਼ਰਮਾ, ਰਾਜਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਕੇਕ ਵੀ ਕੱਟਿਆ ਗਿਆ ਅਤੇ ਸੰਗਤਾਂ ਵਿੱਚ ਪ੍ਰਸਾਦ ਵਰਤਾਇਆ ਗਿਆ।
ਅੱਜ ਸੁਲਤਾਨਵਿੰਡ ਰੋਡ ਤੇ ਪਰਚੀਨ ਸ਼ਿਵਾਲਾ ਮੰਦਿਰ ਪੁੱਜੇ ਹਾਂ ਤੇ ਤੁਲਸੀ ਵਿਆਹ ਦਾ ਆਯੋਜਨ ਕੀਤਾ ਗਿਆ। ਇਸ ਵਾਸਤੇ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੈ ਔਰ ਤੁਲਸੀ ਵਿਵਾਹ ਬੜੇ ਆਨੰਦਪੂਰਵਕ ਸਾਰੀ ਸੰਗਤ ਨੇ ਸੰਪੰਨ ਕੀਤਾ ਤੇ ਸਾਰਿਆਂ ਨੇ ਤੁਲਸੀ ਦਾ, ਵਿਸ਼ਨੂੰ ਦਾ ਜੋ ਵਿਆਹ ਕੀਤਾ ਗਿਆ ਹੈ, ਵੱਧ ਚੜ੍ਹ ਕੇ ਭਾਗ ਲੈ ਕੇ ਸੰਦੇਸ਼ ਦਿੱਤਾ ਹੈ ਕਿ ਸਮਾਜ ਦੇ ਵਿੱਚ ਕਿ ਧਾਰਮਿਕ ਕਾਰਜਕ੍ਰਮ ਕਰਦੇ ਰਹਿਣੇ ਚਾਹੀਦੇ ਹੈ, ਜਿਹਦੇ ਨਾਲ ਧਰਮ ਦਾ ਪ੍ਰਚਾਰ ਹੁੰਦਾ ਰਹੇ, ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਪਤਾ ਲੱਗੇ ਕਿ ਆਯੋਜਨ ਕਿਸ ਤਰ੍ਹਾਂ ਕਰਨੇ ਹੈ, ਕੀ ਮਹੱਤਵ ਹੈ ਤੁਲਸੀ ਦਾ ਜੀਵਨ ਦੇ ਵਿੱਚ, ਸਮਾਜ ਦੇ ਵਿੱਚ, ਧਰਮ ਦੇ ਵਿੱਚ। ਇਹਦੇ ਵਾਸਤੇ ਅੱਜ ਇਹ ਆਯੋਜਨ ਕੀਤਾ ਗਿਆ। ਨੌਜਵਾਨ ਪੀੜ੍ਹੀ ਆਪਣੀ ਸੰਸਕ੍ਰਿਤੀ ਤੋਂ ਦੂਰ ਹੋ ਰਹੀ ਸੀ ਅੱਜ ਤੋਂ 2 ਸਾਲ ਪਹਿਲੇ, 3 ਸਾਲ ਪਹਿਲੇ, ਬਟ ਹੁਣ ਜੋ ਬੜੇ ਬੜੇ ਕਾਰਜਕ੍ਰਮ ਹੋ ਰਹੇ ਆ, ਫੇਸਬੁੱਕ 'ਤੇ ਲਾਈਵ ਹੋ ਰਿਹਾ ਕੰਮ, YouTube 'ਤੇ ਲਾਈਵ ਹੋ ਰਿਹਾ, ਹੋਰ ਮੀਡੀਆ ਦੇ ਵਿੱਚ ਲਾਈਵ ਹੋ ਰਿਹਾ, ਇੰਟਰਨੈਸ਼ਨਲ ਲੈਵਲ 'ਤੇ ਲਾਈਵ ਹੋ ਰਿਹਾ, ਨੈਸ਼ਨਲ ਲੈਵਲ 'ਤੇ ਲਾਈਵ ਹੋ ਰਿਹਾ, ਬੜੇ ਬੜੇ ਕਾਰਜਕ੍ਰਮ ਲਾਈਵ ਹੋ ਰਹੇ ਆ। ਪੀੜ੍ਹੀ ਨੂੰ ਕਾਫੀ ਗਿਆਨ ਦਿੱਤਾ ਜਾ ਰਿਹਾ ਤੇ ਕਾਫੀ ਪੀੜ੍ਹੀ ਨਾਲ ਜੁੜ ਵੀ ਗਈ ਹੈ। ਉਹਨਾਂ ਨੂੰ ਧਾਰਮਿਕ ਗ੍ਰੰਥ ਦਾ, ਮਹਾਭਾਰਤ ਦਾ, ਰਮਾਇਣ ਦਾ, ਸ਼ਿਵ ਪੁਰਾਣ ਦਾ, ਸੁੰਦਰਕਾਂਡ ਦਾ, ਹਨੂੰਮਾਨ ਚਾਲੀਸਾ ਦਾ ਸਾਰੇ ਆਯੋਜਨ ਵੱਡੇ ਵੱਡੇ ਸਮਝ ਆ ਰਹੇ ਆ ਤੇ ਧਾਰਮਿਕ ਸੰਸਥਾਵਾਂ ਦੇ ਨਾਲ ਜੁੜ ਕੇ ਨੌਜਵਾਨ ਪੀੜ੍ਹੀ ਕਾਫੀ ਅੱਗੇ ਨਾਲੋਂ ਅੱਛੇ ਕੰਮ ਕਰਦੀ ਪਈ।
ਇਹ ਵਾਲਾ ਪ੍ਰੋਗਰਾਮ ਪਰਚੀਨ ਸ਼ਿਵਾਲਾ ਮੰਦਿਰ ਸੁਲਤਾਨ ਵਿੰਡ ਰੋਡ ਤੇ ਕੀਤਾ ਗਿਆ। ਇੱਥੇ ਤੁਲਸੀ ਵਿਵਾਹ ਦਾ ਪ੍ਰੋਗਰਾਮ ਸੀ। ਤੁਲਸੀ ਤੇ ਸ਼ਾਲੀਗ੍ਰਾਮ ਜੀ ਦਾ ਵਿਵਾਹ ਕਰਵਾਇਆ ਜਾਂਦਾ ਹੈ ਹਰ ਸਾਲ। ਬੜੇ ਹਰਸ਼ ਉਲਾਸ ਦੇ ਨਾਲ ਇਹ ਪਰਵ ਜਿਹੜਾ ਮਨਾਇਆ ਜਾਂਦਾ ਹੈ ਤੇ ਬਹੁਤ ਸਾਰੀ ਸੰਗਤ ਇਸ ਇੰਜੋਏ ਕਰਦੀ ਹੈ।
ਅੱਜ ਮੰਦਿਰ ਵਿੱਚ ਤੁਲਸੀ ਵਿਆਹ ਬੜੀ ਧੂਮਧਾਮ ਨਾਲ ਮਨਾਇਆ ਗਿਆ। ਪਰਚੀਨ ਸ਼ਿਵਾਲਾ ਮੰਦਿਰ ਵਿੱਚ ਬੜੀ ਸ਼ਰਧਾ ਨਾਲ ਮਨਾਇਆ ਗਿਆ। ਸਾਰੀ ਸੰਗਤ ਬੜੀ ਖੁਸ਼ ਹੈਗੀ ਆ। ਸਾਰੀ ਸ਼ਰਧਾ ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਇਹ ਪ੍ਰੋਗਰਾਮ ਦੀ ਬਹੁਤ ਬਹੁਤ ਜ਼ਰੂਰਤ ਹੈ। ਅੱਜ ਕੀ ਨਸ਼ਾ, ਸਾਰੀ ਦੁਨੀਆ ਨਸ਼ਾ ਕਰਦੀ ਪਈ, ਬੱਚੇ ਨਸ਼ਾ ਕਰਦੇ ਪਏ ਨੇ। ਇੱਥੇ ਸੰਗਤ ਆਵੇ, ਸਾਨੂੰ ਪਤਾ ਲੱਗਦਾ ਕਿ ਸਾਡਾ ਪ੍ਰਾਚੀਨ ਮੰਦਿਰ ਕੀ ਪ੍ਰਾਚੀਨ ਹੈਗਾ। ਇਸ ਲਈ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਸਾਰੇ ਵੇਖਣ ਆ ਕੇ ਵਿਆਹ ਦਾ ਕੀ ਮਾਹੌਲ ਹੈਗਾ।
ਅਸੀਂ ਇਹ ਪ੍ਰਾਚੀਨ ਸਾਡਾ ਮੰਦਿਰ ਹੈ, ਬਹੁਤ ਵਧੀਆ ਮੰਦਿਰ ਹੈ। ਇਹਦੇ ਹਰ ਪ੍ਰੋਗਰਾਮ ਬੜੇ ਵਧੀਆ ਹੁੰਦੇ ਆ। ਅਸੀਂ ਬੜੇ ਖੁਸ਼ ਆ। ਅੱਜ ਬਹੁਤ ਬਹੁਤ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਏ ਤੁਲਸੀ ਦੇ ਵਿਵਾਹ ਦੀ, ਤੁਲਸੀ ਸਾਲੀਗ੍ਰਾਮ ਦੇ ਵਿਆਹ ਦੀ ਲੱਖ ਲੱਖ ਵਧਾਈ ਹੋਵੇ। ਅੱਜ ਤੁਲਸੀ ਮਾਂ ਜੀ ਦਾ, ਇਹਨਾਂ ਦਾ ਵਿਆਹ, ਸ਼ਾਲੀਗ੍ਰਾਮ ਜੀ ਦਾ ਸ਼ਾਦੀ ਹੋਈ ਇਹਨਾਂ ਦੀ। ਇਹ ਤੇ ਰੀਤੀ ਰਿਵਾਜ ਦੇ ਨਾਲ ਬੜਾ ਵਧੀਆ ਪ੍ਰੋਗਰਾਮ ਕੀਤਾ ਇਹਨਾਂ ਨੇ। ਬਹੁਤ ਬਹੁਤ ਸਭ ਪਬਲਿਕ ਨੂੰ, ਸਭ ਨੂੰ ਵਧਾਈ ਹੋਵੇ, ਬਹੁਤ ਬਹੁਤ ਜ਼ਿਆਦਾ।